ਤਰਨਜੀਤ ਸਿੰਘ ਨਿਮਾਣਾ ਨਾਮਕ ਸ਼ਖਸ ਨੇ ਇੱਕ ਜਥੇਬੰਦੀ ਬਣਾਈ ਸੀ, ਜਿਸ ਦਾ ਨਾਮ ਸੀ ਭਾਈ ਕਨਈਆ ਜੀ ਸੇਵਾ ਮਿਸ਼ਨ। ਇਹ ਭਾਈ ਕਨਈਆ ਜੀ ਜਿਹੜਾ ਕੰਮ ਕਰਦੇ ਸੀ ਨਾ, ਉਹ ਤਾਂ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਸੀ, ਲੇਕਿਨ ਇਹ ਭਾਈ ਕਨਈਆ ਦਾ ਨਾਮ ਵਰਤ ਕੇ ਲੋਕਾਂ ਦਾ ਖੂਨ ਇਕੱਠਾ ਕਰਕੇ ਵੇਚ ਰਿਹਾ। ਉਹਨਾਂ ਹਸਪਤਾਲਾਂ ਦੇ ਅਸੀਂ ਡਾਕਟਰਾਂ ਨੂੰ, ਬਲੱਡ ਕੈਂਪ ਇੰਚਾਰਜਾਂ ਨੂੰ ਮਿਲੇ ਤੇ ਉਹਨਾਂ ਨੇ ਕਿਹਾ, ਰਿਕਾਰਡਿੰਗ ਕੀਤੀ ਅਸੀਂ ਗੁਪਤ ਕੈਮਰੇ ਰਾਹੀਂ, ਸੀਕ੍ਰੇਟ ਕੈਮਰੇ ਰਾਹੀਂ, ਉਹਨਾਂ ਨੇ ਕਿਹਾ ਕਿ ਹਾਂਜੀ, ਅਸੀਂ ਸਾਢੇ ਤਿੰਨ ਸੌ ਰੁਪਏ ਪਰ ਬੋਤਲ ਨਿਮਾਣੇ ਨੂੰ ਐਜ਼ ਅ ਕਮਿਸ਼ਨ ਦਿੰਦੇ ਆ। ਉਹਦਾ ਨਾਮ ਰੱਖਿਆ ਰਿਫਰੈਸ਼ਮੈਂਟ ਫੰਡ। ਉਹਨੇ ਬੈਨਰ ਲਾਏ ਨੇ, ਨਿਸ਼ਕਾਮ ਸੇਵਾ ਖੂਨ ਲੈਣ ਦੇਣ ਲਈ ਮਿਲੋ, ਪਰ ਉਹ ਨਿਸ਼ਕਾਮ ਸੇਵਾ ਦੇ ਬੈਨਰ ਹੇਠ ਲੋਕਾਂ, ਭੋਲੇ ਭਾਲੇ ਲੋਕਾਂ ਨੂੰ ਫਸਾ ਕੇ ਉਹਨਾਂ ਦਾ ਜਿਹੜਾ ਖੂਨ ਹੈ ਉਹ ਪ੍ਰਾਈਵੇਟ ਹਸਪਤਾਲਾਂ ਨੂੰ ਵੇਚ ਕੇ ਸਾਢੇ ਤਿੰਨ ਸੌ ਰੁਪਏ ਪਰ ਯੂਨਿਟ ਉਹਨਾਂ ਕੋਲੋਂ ਕਮਿਸ਼ਨ ਲੈਂਦਾ। ਸ਼ਾਮ ਨੂੰ ਜੇ ਸੌ ਯੂਨਿਟ ਦਿੱਤੇ, ਪੈਂਤੀ ਹਜ਼ਾਰ ਉਹਦੇ ਅਕਾਊਂਟ 'ਚ ਰੋਜ਼ ਦਾ ਪੈਂਦਾ। ਉਹ ਕੁਛ ਨਹੀਂ ਪਰਵਾਹ ਕਰਦਾ, ਫਟਾਫਟ ਜਿਹੜਾ ਮਰਜ਼ੀ ਪੇਸ਼ੈਂਟ, ਪੁੱਛਦੇ ਹੀ ਨਹੀਂ ਕਿ ਤੂੰ ਕਾਹਦਾ ਪੇਸ਼ੈਂਟ ਹੈ, ਤੂੰ ਸ਼ੂਗਰ ਤਾਂ ਨਹੀਂ ਤੈਨੂੰ, ਤੈਨੂੰ ਕੋਈ ਬਲੱਡ ਪ੍ਰੈਸ਼ਰ ਤਾਂ ਨਹੀਂ, ਤੈਨੂੰ ਕੋਈ ਕੈਂਸਰ ਤਾਂ ਨਹੀਂ। ਬਸ ਜਿਹੜਾ ਆਂਦਾ ਕਹਿੰਦੇ ਖੂਨ ਦਿਓ। ਉਹ ਖੂਨ ਇਕੱਠਾ ਕਰਦਾ, ਸ਼ਾਮ ਨੂੰ ਜਾ ਕੇ, ਕਿਉਂਕਿ ਇਹਨੇ ਹਸਪਤਾਲਾਂ ਤੋਂ ਹਿਸਾਬ ਲੈਣਾ ਹੁੰਦਾ ਤੇ ਸ਼ਾਮ ਨੂੰ ਕੈਸ਼ ਲੈਂਦਾ। ਸਿਵਲ ਸਰਜਨ ਨੇ ਇਹਦੇ ਖਿਲਾਫ ਆਰਡਰ ਕਰ ਦਿੱਤੇ ਨੇ, ਜਿਹੜੇ ਕਿ ਇਹ ਇਹਦੀ ਜਥੇਬੰਦੀ ਨੂੰ ਉਹਨੇ ਪੂਰਨ ਤੌਰ ਤੇ ਬੰਦ ਕਰ ਦਿੱਤਾ, ਪਾਬੰਦੀ ਲਾ ਦਿੱਤੀ ਹੈ। ਉਹਨੇ ਕਿਹਾ ਵੀ ਅੱਜ ਤੋਂ ਬਾਅਦ ਨਿਮਾਣੇ ਦਾ ਕੋਈ ਵੀ ਕੈਂਪ ਅਲਾਊਡ ਨਹੀਂ ਹੈ, ਜਿਹੜਾ ਲਾਏਗਾ ਹਸਪਤਾਲ ਉਹਦੇ ਤੇ ਐਕਸ਼ਨ ਹੋਏਗਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ। ਖੂਨਦਾਨ ਤਦ ਕਰਕੇ ਦਿੰਦੇ ਨੇ ਕਿ ਤਦ ਤੱਕ ਕਿਸੇ ਜ਼ਰੂਰਤਮੰਦ ਦੀ ਜਿਹੜੀ ਹੈ ਮਦਦ ਹੋ ਸਕੇ, ਲੇਕਿਨ ਖੂਨ ਦੇ ਉੱਤੇ ਵੀ ਹੁਣ ਵਪਾਰ ਹੋਣਾ ਸ਼ੁਰੂ ਹੋ ਚੁੱਕਿਆ ਹੈ। ਕਈ ਐਸੀ ਇੱਕ ਸੰਸਥਾ ਬਣੀ ਸੀਗੀ ਜੋ ਖੂਨ ਦੇ ਕੈਂਪ ਲਗਾਉਂਦੀ ਸੀ, ਲੇਕਿਨ ਉਹਦਾ ਵੀ ਸਕੈਮ ਜਿਹੜਾ ਸਾਹਮਣੇ ਆ ਗਿਆ ਕਿ ਉਹ ਖੂਨ ਜਿਹੜਾ ਹੈ ਵੱਡੇ ਵੱਡੇ ਹਸਪਤਾਲਾਂ 'ਚ ਪੈਸੇ ਦੇ ਕੇ ਵੇਚਦੇ ਆ। ਲੇਕਿਨ ਖੂਨ ਜਿਹੜਾ ਹੈ ਜਦੋਂ ਕੋਈ ਸ਼ਖਸ ਦਿੰਦਾ ਤੇ ਉਹ ਕਹਿੰਦਾ ਕਿ ਕਿਸੇ ਦੀ ਮਦਦ ਕੀਤੀ ਜਾਵੇ, ਇਸ ਕਰਕੇ ਮੈਂ ਆਪਣਾ ਖੂਨਦਾਨ ਦੇ ਰਿਹਾ। ਲੇਕਿਨ ਵੀਰ ਸਾਡੇ ਨਾਲ ਮੌਜੂਦ ਹੈ। ਕੀ ਨਾਮ ਹੈ ਵੀਰ?
ਮਨਜੀਤ ਸਿੰਘ ਅਰੋੜਾ, ਸਮਾਜ ਸੇਵਕ, Ludhiana ਤੋਂ ਆ।
ਮਨਜੀਤ ਜੀ, ਕੀ ਮਾਮਲਾ ਹੈਗਾ ਵਾ? ਕਿਹੜੀ ਉਹ ਐਨਜੀਓ ਹੈਗੀ ਜਿਹੜੀ ਖੂਨ ਲੈਂਦੀ ਸੀਗੀ ਲੋਕਾਂ ਦਾ ਤੇ ਅੱਗੇ ਡੋਨੇਟ ਪੈਸਿਆਂ ਕਰਦੀ ਸੀਗੀ ਜਾਂ ਡੋਨੇਟ ਕਰਦੀ ਸੀ ਫ੍ਰੀ?
ਤਰਨਜੀਤ ਸਿੰਘ ਨਿਮਾਣਾ ਨਾਮਕ ਸ਼ਖਸ ਨੇ ਇੱਕ ਜਥੇਬੰਦੀ ਬਣਾਈ ਸੀ, ਜਿਸ ਦਾ ਨਾਮ ਸੀ ਭਾਈ ਕਨਈਆ ਜੀ ਸੇਵਾ ਮਿਸ਼ਨ। ਇਹ ਭਾਈ ਕਨਈਆ ਜੀ ਜਿਹੜਾ ਕੰਮ ਕਰਦੇ ਸੀ ਨਾ, ਉਹ ਤਾਂ ਦੁਸ਼ਮਣਾਂ ਨੂੰ ਪਾਣੀ ਪਿਆਉਂਦੇ ਸੀ, ਲੇਕਿਨ ਇਹ ਭਾਈ ਕਨਈਆ ਦਾ ਨਾਮ ਵਰਤ ਕੇ ਲੋਕਾਂ ਦਾ ਖੂਨ ਇਕੱਠਾ ਕਰਕੇ ਵੇਚ ਰਿਹਾ। ਇਹਦਾ ਮੈਨੂੰ ਜਦੋਂ ਪਤਾ ਲੱਗਿਆ ਤੇ ਮੈਂ ਇਹਨੂੰ ਕਿਹਾ ਕਿ ਨਿਮਾਣਾ ਜੀ, ਇਹ ਕੰਮ ਬੰਦ ਕਰ ਦਿਓ, ਕਿਉਂਕਿ ਇਹ ਲੋਕਾਂ ਦਾ ਖੂਨ ਚੂਸ ਕੇ ਆਪਾਂ ਵੇਚ ਨਹੀਂ ਸਕਦੇ।
ਤੁਸੀਂ ਨਾਲ ਸੀਗੇ ਉਸ ਸੰਸਥਾ ਦੇ ਵਿੱਚ?
ਮੈਂ ਨਾਲ ਨਹੀਂ ਸੀ, ਮੈਂ ਕਿਸਾਨੀ ਸੰਸਥਾ ਨਾਲ ਸੀ, ਉਹ ਵੀ ਇੱਕ ਕਿਸਾਨੀ ਸੰਸਥਾ ਨਾਲ ਜੁੜਿਆ ਹੋਇਆ ਸੀ, ਉੱਥੇ ਮੇਰਾ ਮੇਲ ਹੋਇਆ ਸੀ। ਜਦੋਂ ਮੈਂ ਉਹਨੂੰ ਕਿਹਾ ਕਿ ਇਹ ਬੰਦ ਕਰ ਦੇ, ਲੇਕਿਨ ਉਹਨੇ ਮੇਰੀ ਗੱਲ ਨੂੰ ਇਗਨੋਰ ਕੀਤਾ। ਮੈਂ ਇਸ ਦੀ ਇਨਕੁਆਰੀ ਡੀਸੀ ਸਾਹਿਬ ਕੋਲ ਆਈ, ਜਿਹਦੇ ਵਿੱਚ ਮੈਨੂੰ ਡੀਸੀ ਸਾਹਿਬ ਨੇ ਕਿਹਾ ਵੀ ਤੁਹਾਡੇ ਕੋਲ ਪ੍ਰੂਫ ਹੈਗੇ ਨੇ। ਸਾਡੀ ਟੀਮ ਗਈ, ਅਸੀਂ ਸਾਰੇ ਹਸਪਤਾਲ, ਨਾਮੀ ਹਸਪਤਾਲ, ਜਿਨ੍ਹਾਂ ਦਾ ਮੈਂ ਅਜੇ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਇਨਕੁਆਰੀ ਚੱਲ ਰਹੀ ਹੈ, ਉਹਨਾਂ ਹਸਪਤਾਲਾਂ ਦੇ ਅਸੀਂ ਡਾਕਟਰਾਂ ਨੂੰ, ਬਲੱਡ ਕੈਂਪ ਇੰਚਾਰਜਾਂ ਨੂੰ ਮਿਲੇ ਤੇ ਉਹਨਾਂ ਨੇ ਕਿਹਾ, ਰਿਕਾਰਡਿੰਗ ਕੀਤੀ ਅਸੀਂ ਗੁਪਤ ਕੈਮਰੇ ਰਾਹੀਂ, ਸੀਕ੍ਰੇਟ ਕੈਮਰੇ ਰਾਹੀਂ, ਉਹਨਾਂ ਨੇ ਕਿਹਾ ਕਿ ਹਾਂਜੀ, ਅਸੀਂ ਸਾਢੇ ਤਿੰਨ ਸੌ ਰੁਪਏ ਪਰ ਬੋਤਲ ਨਿਮਾਣੇ ਨੂੰ ਐਜ਼ ਅ ਕਮਿਸ਼ਨ ਦਿੰਦੇ ਆ। ਉਹਦਾ ਨਾਮ ਰੱਖਿਆ ਰਿਫਰੈਸ਼ਮੈਂਟ ਫੰਡ, ਜਦ ਕਿ ਰਿਫਰੈਸ਼ਮੈਂਟ ਪੇਸ਼ੈਂਟ ਤੱਕ ਪਹੁੰਚਣੀ ਚਾਹੀਦੀ ਹੈ, ਉਹ ਕੇਵਲ ਸਰਕਾਰੀ ਪੰਜਾਹ ਰੁਪਏ ਫਿਕਸ ਹੋਈ ਹੈ, ਲੇਕਿਨ ਇਹਨਾਂ ਨੇ ਉਸ ਨੂੰ ਸਾਢੇ ਤਿੰਨ ਸੌ ਰੁਪਏ ਦਿੰਦੇ ਨੇ। ਇਸ ਕਰਕੇ ਨਿਮਾਣਾ ਸਰਕਾਰੀ ਹਸਪਤਾਲਾਂ 'ਚ ਖੂਨ ਨਹੀਂ ਦਿੰਦਾ। ਉਹ ਇੱਕ ਯੂਨਿਟ ਹੁੰਦਾ, ਉਹ ਸਾਢੇ ਤੇ ਉਹਦੀ ਜਿਹੜੀ ਡਾਕਟਰਾਂ ਨੂੰ ਸੇਲ ਕਰਦੇ ਨੇ, ਉਹ ਅਠਾਰਾਂ ਸੌ ਰੁਪਏ ਦੀ ਇੱਕ ਯੂਨਿਟ ਸੇਲ ਕਰਦੇ ਨੇ।
ਲੇਕਿਨ ਜਿੱਦਾਂ ਹੁਣ ਅਸੀਂ ਖੂਨ ਦੇਣ ਗਏ ਸੀ ਤਾਂ ਫ੍ਰੀ ਦੇ ਕੇ ਆਏ ਆ।
ਬਸ ਇਹੀ ਤਾਂ ਗੱਲ ਹੈ। ਉਹਨੇ ਬੈਨਰ ਲਾਏ ਨੇ, ਨਿਸ਼ਕਾਮ ਸੇਵਾ, ਖੂਨ ਲੈਣ ਦੇਣ ਲਈ ਮਿਲੋ, ਪਰ ਉਹ ਨਿਸ਼ਕਾਮ ਸੇਵਾ ਦੇ ਬੈਨਰ ਹੇਠ ਲੋਕਾਂ, ਭੋਲੇ ਭਾਲੇ ਲੋਕਾਂ ਨੂੰ ਫਸਾ ਕੇ ਉਹਨਾਂ ਦਾ ਜਿਹੜਾ ਖੂਨ ਹੈ ਉਹ ਪ੍ਰਾਈਵੇਟ ਹਸਪਤਾਲਾਂ ਨੂੰ ਵੇਚ ਕੇ ਸਾਢੇ ਤਿੰਨ ਸੌ ਰੁਪਏ ਪਰ ਯੂਨਿਟ ਉਹਨਾਂ ਕੋਲੋਂ ਕਮਿਸ਼ਨ ਲੈਂਦਾ। ਸ਼ਾਮ ਨੂੰ ਜੇ ਸੌ ਯੂਨਿਟ ਦਿੱਤੇ, ਪੈਂਤੀ ਹਜ਼ਾਰ ਉਹਦੇ ਅਕਾਊਂਟ 'ਚ ਰੋਜ਼ ਦਾ ਪੈਂਦਾ। ਤੀਹ ਦੇ ਤੀਹ ਦਿਨ ਕੈਂਪ ਲਾਉਂਦਾ। ਉਹਦਾ ਕੋਈ ਕਾਰੋਬਾਰ ਨਹੀਂ ਹੈ। ਉਹ ਕੇਵਲ ਤੇ ਕੇਵਲ ਲੱਖਾਂ ਨਹੀਂ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਚੁੱਕਿਆ ਖੂਨ ਵੇਚ ਕੇ।
ਲੇਕਿਨ ਇਹਦੇ 'ਚ ਇੱਕ ਗੱਲ ਆ ਜਾਂਦੀ ਹੈ, ਹੁਣ ਬੰਦਾ ਜਿਹੜਾ ਖੂਨ ਦਿੰਦਾ, ਕਈ ਵਾਰੀ ਐਸੇ ਜਿਹੇ ਖੂਨ ਵੀ ਹੁੰਦੇ ਜਿਹਦੇ ਕਈ ਸਿੰਪਟਮਸ ਹੁੰਦੇ ਨੇ, ਲੇਕਿਨ ਉਹ ਚੈੱਕ ਕੀਤੇ ਬਗੈਰ ਹੀ ਦਿੰਦੇ ਨੇ ਉਹ।
ਮੈਂ ਕਹਿੰਦਾ ਜੀ, ਇਹ ਖੂਨ ਵੇਚਣ ਦੇ ਲਾਲਚ ਵਿੱਚ ਸ਼ੂਗਰ ਦੇ ਪੇਸ਼ੈਂਟ, ਐਚ I we positive ਦੇ ਪੇਸ਼ੈਂਟ, ਈਵਨ ਭਿਆਨਕ ਬਿਮਾਰੀਆਂ ਦੇ ਪੇਸ਼ੈਂਟ, ਇਹ ਕੁਛ ਨਹੀਂ ਪੁੱਛਦਾ। ਇਹ ਕਹਿੰਦਾ ਬਸ ਮੈਂ ਕਿਉਂਕਿ ਵੱਧ ਤੋਂ ਵੱਧ ਸ਼ਾਮ ਨੂੰ ਖੂਨ ਇਕੱਠਾ ਕਰਨਾ, ਮੈਨੂੰ ਦੋ ਸੌ ਯੂਨਿਟ ਚਾਹੀਦਾ, ਮੈਨੂੰ ਸ਼ਾਮ ਨੂੰ ਅੱਸੀ ਹਜ਼ਾਰ ਰੁਪਏ ਦਿਹਾੜੀ ਪੈਂਦੀ ਹੈ। ਉਹ ਕੁਛ ਨਹੀਂ ਪਰਵਾਹ ਕਰਦਾ, ਫਟਾਫਟ ਜਿਹੜਾ ਮਰਜ਼ੀ ਪੇਸ਼ੈਂਟ, ਪੁੱਛਦੇ ਹੀ ਨਹੀਂ ਕਿ ਤੂੰ ਕਾਹਦਾ ਪੇਸ਼ੈਂਟ ਹੈ, ਤੂੰ ਸ਼ੂਗਰ ਤਾਂ ਨਹੀਂ ਤੈਨੂੰ, ਤੈਨੂੰ ਕੋਈ ਬਲੱਡ ਪ੍ਰੈਸ਼ਰ ਤਾਂ ਨਹੀਂ, ਤੈਨੂੰ ਕੋਈ ਕੈਂਸਰ ਤਾਂ ਨਹੀਂ। ਬਸ ਜਿਹੜਾ ਆਂਦਾ ਕਹਿੰਦੇ ਖੂਨ ਦਿਓ। ਉਹ ਖੂਨ ਇਕੱਠਾ ਕਰਦਾ ਸ਼ਾਮ ਨੂੰ ਜਾ ਕੇ, ਕਿਉਂਕਿ ਇਹਨੇ ਹਸਪਤਾਲਾਂ ਤੋਂ ਹਿਸਾਬ ਲੈਣਾ ਹੁੰਦਾ ਤੇ ਸ਼ਾਮ ਨੂੰ ਕੈਸ਼ ਲੈਂਦਾ।
ਤੁਹਾਡੇ ਕੋਲ ਕੋਈ ਸਟਿੰਗ ਹੈਗਾ ਇਹਦਾ ਸਾਰਾ?
ਬਿਲਕੁਲ, ਮੈਂ ਤੁਹਾਨੂੰ ਇਹਦਾ ਪ੍ਰੂਫ ਦੇਣਾ ਚਾਹੁੰਦਾ। ਮੇਰੇ ਕੋਲ ਸਿਵਲ ਸਰਜਨ ਨੇ ਇਹਦੇ ਖਿਲਾਫ ਆਰਡਰ ਕਰ ਦਿੱਤੇ ਨੇ, ਜਿਹੜੇ ਕਿ ਇਹ ਇਹਦੀ ਜਥੇਬੰਦੀ ਨੂੰ ਉਹਨੇ ਪੂਰਨ ਤੌਰ ਤੇ ਬੰਦ ਕਰ ਦਿੱਤਾ, ਪਾਬੰਦੀ ਲਾ ਦਿੱਤੀ ਹੈ। ਉਹਨੇ ਕਿਹਾ ਵੀ ਅੱਜ ਤੋਂ ਬਾਅਦ ਨਿਮਾਣੇ ਦਾ ਕੋਈ ਵੀ ਕੈਂਪ ਅਲਾਊਡ ਨਹੀਂ ਹੈ, ਜਿਹੜਾ ਲਾਏਗਾ ਹਸਪਤਾਲ ਉਹਦੇ ਤੇ ਐਕਸ਼ਨ ਹੋਏਗਾ।
ਇਹ ਤੁਹਾਨੂੰ ਮੈਂ ਦਿਖਾ ਦਾਂ, ਇੱਕ ਸਿਵਲ ਸਰਜਨ ਵੱਲੋਂ ਪਾਬੰਦੀ ਦੀ ਲੈਟਰ ਹੱਥ 'ਚ ਹੈ ਸਾਡੇ, ਜਿਹੜੀ ਲਗਾ ਦਿੱਤੀ ਗਈ ਹੈ, ਜਿਹੜਾ ਇੱਕ ਪਾਬੰਦੀ ਲਗਾਈ ਗਈ ਹੈ ਕਿ ਜੋ ਬਲੱਡ ਜਿਹੜੇ ਆ ਲੋਕਾਂ ਕੋਲ ਲੈਂਦੇ ਸੀਗੇ ਉਹ ਹੁਣ ਨਹੀਂ ਲਿਆ ਜਾ ਸਕਦਾ, ਕਿਉਂਕਿ ਵੱਡਾ ਇੱਕ ਪੱਧਰ ਦੇ ਉੱਤੇ ਸਕੈਮ ਜਿਹੜਾ ਸਾਹਮਣੇ ਆਇਆ। ਹੋਰ ਤੁਹਾਡੇ ਕੋਲ ਕੀ ਇਸ ਤੋਂ ਇਲਾਵਾ?
ਮੇਰੇ ਕੋਲ ਇਹਦੇ ਮੈਂ ਜਿਹੜੀ ਲੈਟਰਾਂ ਨੇ ਇਹਦੇ ਤੋਂ ਬਿਨਾਂ, ਡੀਸੀ ਸਾਹਿਬ ਤੋਂ ਬਿਨਾਂ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਾਈ, ਉਹਦੀ ਕਾਪੀ ਮੇਰੇ ਕੋਲ ਹੈ। Punjab Human Right Commission, D G P Punjab, ਅਸੀਂ ਸਾਰਿਆਂ ਨੂੰ ਲੈਟਰਾਂ ਪਾਈਆਂ। ਉਹਨਾਂ ਨੇ ਇਹਦੀ ਇਨਕੁਆਇਰੀ ਅੱਗੋਂ ਕੋ ਮਾਰਕ ਕਰਤੀ ਹੈ। ਚੰਡੀਗੜ੍ਹ ਦੇ ਵਿੱਚ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਦੇ ਵਿੱਚ ਵੀ ਇਨਕੁਆਇਰੀ ਸ਼ੁਰੂ ਹੋ ਗਈ ਹੈ ਇਸ ਨਿਮਾਣੇ ਦੇ, ਕਿਉਂਕਿ ਬਹੁਤ ਵੱਡਾ ਕਾਂਡ ਹੈ। ਇਹ ਸਕੈਂਡਲ ਛੋਟਾ ਮੋਟਾ ਨਹੀਂ, ਇਹਦੇ ਵਿੱਚ ਬੜੇ ਵੱਡੇ ਵੱਡੇ ਹਸਪਤਾਲ ਰਲੇ ਹੋਏ ਨੇ। ਮੈਂ ਮੰਗ ਕਰਾਂ ਕਿ ਜਦੋਂ ਇਨਕੁਆਇਰੀ ਪੂਰੀ ਕੰਪਲੀਟ ਹੋ ਜਾਏਗੀ, ਮੈਨੂੰ ਇਹਨਾਂ ਨੇ ਲੁਧਿਆਣੇ ਦੇ ਸਿਵਲ ਸਰਜਨ ਨੇ ਭਰੋਸਾ ਦਿੱਤਾ ਕਿ ਨਿਮਾਣੇ ਤੇ ਅਸੀਂ ਜਲਦੀ ਐਫ ਆਈ ਆਰ ਕਰਨ ਜਾ ਰਹੇ ਹਾਂ, ਪਰ ਬਾਕੀ ਜਿਹੜੇ ਹਸਪਤਾਲ ਨੇ ਜਿਹੜੇ ਇਹਦੇ ਨਾਲ ਰਲੇ ਨੇ, ਉਹਨਾਂ ਤੇ ਵੀ ਮੈਂ ਮੰਗ ਕਰਾਂਗਾ ਬਿਲਕੁਲ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਜਿਹੜੇ ਸਾਰੇ ਸਕੈਂਡਲ ਚੱਲੇ।
ਉਹਨਾਂ ਦਾ ਵੀ ਲਾਇਸੈਂਸ ਕੈਂਸਲ ਹੋਣਾ ਚਾਹੀਦਾ।
ਜਦ ਕਿ ਸਰਕਾਰੀ ਤੌਰ ਤੇ ਪੰਜਾਹ ਰੁਪਏ ਰਿਫਰੈਸ਼ਮੈਂਟ ਫੰਡ ਹੈ, ਉਹ ਵੀ ਮਰੀਜ਼ ਨੂੰ ਤੁਸੀਂ ਉਹਦੇ ਖੂਨ ਦੇ ਬਦਲੇ ਫਰੂਟ ਦਿਓ ਜਾਂ ਕੋਈ ਰਿਫਰੈਸ਼ਮੈਂਟ ਦਿਓ, ਪਰ ਇਹ ਉਹਨਾਂ ਨੂੰ ਗੁਰਦੁਆਰੇ ਤੋਂ ਲੈ ਕੇ ਦਿੰਦਾ, ਕਿਉਂਕਿ ਕੈਂਪ ਗੁਰਦੁਆਰਿਆਂ 'ਚ ਲਾਉਂਦਾ।
ਬਿਲਕੁਲ।
ਇਹਨੇ ਕਦੇ ਵੀ ਕੈਂਪ ਬਾਹਰ ਨਹੀਂ ਲਾਇਆ ਤੇ ਉਹ ਕੈਂਪ ਲਾ ਕੇ ਗੁਰਦੁਆਰੇ ਰਿਫਰੈਸ਼ਮੈਂਟ ਲਾ ਕੇ ਸਰਕਾਰੀ ਫੰਡ ਦੀ।
ਹੁਣ ਸਕੈਮ ਜਿਹੜਾ ਬਾਹਰ ਆ ਗਿਆ, ਹੁਣ ਤਾਂ ਫਿਰ ਭੱਜਣਾ ਪੈਣਗੇ।
ਇਹ ਭੱਜ ਚੁੱਕਾ ਹੈ, ਇਹ ਇਸ ਟਾਈਮ ਆਸਟ੍ਰੇਲੀਆ 'ਚ ਹੈ, ਡੇਢ ਮਹੀਨੇ ਤੋਂ ਫਰਾਰ ਹੈ, ਵਾਪਸ ਨਹੀਂ ਆ ਰਿਹਾ। ਲੇਕਿਨ ਇਹਦੇ ਉੱਤੇ ਕਦੀ ਨਾ ਕਦੀ ਜਦੋਂ ਵੀ ਵਾਪਸ ਆਇਆ, ਇਹਨੂੰ ਪੀਓ ਕਰਾਰ ਦਿਵਾਵਾਂਗੇ ਔਰ ਇਸ ਬੰਦੇ ਨੂੰ ਇਹਦੀ ਬਣਦੀ ਸਜ਼ਾ ਦਿਵਾਵਾਂਗੇ।
ਲੇਕਿਨ ਤੁਹਾਡੇ ਕੋਲ ਕੀ ਕੀ ਸਕੈਮ ਹੈਗੇ ਨੇ ਹਸਪਤਾਲ ਦੇ ਵਿੱਚ? ਜਿੱਦਾਂ ਇੱਕ ਯੂਨਿਟ ਜਾ ਰਿਹਾ, ਉਹਦੀ ਤੁਹਾਡੇ ਕੋਲ ਵੀਡੀਓ ਵਾਡੀਓਜ਼ ਹੈਗੀ ਕੁਝ?
ਬਿਲਕੁਲ, ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਟੀਮ ਬਣਾ ਕੇ ਇਸ ਦੀ ਇਨਕੁਆਇਰੀ ਕਰਦੇ ਕਰਦੇ ਪ੍ਰਾਈਵੇਟ ਹਸਪਤਾਲਾਂ ਵਿੱਚ ਪਹੁੰਚੇ, ਜਿੱਥੇ ਕਿ ਅਸੀਂ ਉਹਨਾਂ ਦੀ ਰਿਕਾਰਡਿੰਗ ਕੀਤੀ, ਜਿੱਥੇ ਡਾਕਟਰਾਂ ਨੇ ਸਾਨੂੰ ਦੱਸਿਆ, ਉਹਨਾਂ ਨੂੰ ਅਸੀਂ ਗੁਪਤ ਕੈਮਰੇ ਰਿਕਾਰਡਿੰਗ ਕੀਤੀ, ਉਹ ਪੈਨ ਡਰਾਈਵ 'ਚ ਪਾ ਕੇ ਅਸੀਂ ਸਿਵਲ ਸਰਜਨ ਸਾਹਿਬ ਨੂੰ ਦੇ ਚੁੱਕੇ ਹਾਂ ਦੋ ਪੈਨ ਡਰਾਈਵ।
ਨਹੀਂ, ਉਹ ਸਾਨੂੰ ਮਿਲ ਸਕਦੀ ਹੈ?
ਉਹ ਫਿਲਹਾਲ ਅੰਡਰ ਇਨਕੁਆਇਰੀ ਹੈ, ਪਰ ਮੈਂ ਤੁਹਾਨੂੰ ਫਿਰ ਵੀ ਕੋਸ਼ਿਸ਼ ਕਰਾਂਗਾ ਉਹ ਪ੍ਰੋਵਾਈਡ ਕਰਾਉਣ ਦੀ। ਉਹਦੇ ਵਿੱਚ ਬਕਾਇਦਾ ਤੌਰ ਤੇ ਜਦ ਸਿਵਲ ਸਰਜਨ ਨੇ ਆਰਡਰ ਹੀ ਕਰਤੇ, ਇਹ ਆਰਡਰ ਕਲੀਅਰ ਤਾਂ ਹੀ ਕੀਤੇ ਨੇ, ਕਿਸੇ ਵਿਰੁੱਧ ਵੀ ਇੱਦਾਂ ਸਿਵਲ ਸਰਜਨ ਬਿਨਾਂ ਪ੍ਰੂਫ ਤੋਂ ਆਰਡਰ ਨਹੀਂ ਕਰ ਸਕਦਾ।
ਬਿਲਕੁਲ
ਉਹਨਾਂ ਨੇ ਵੀਡੀਓ ਦੇਖੀਆਂ, ਉਹ ਵੀਡੀਓ ਵਿੱਚ ਉਹਦੇ ਆ ਗਿਆ ਕਿ ਸਾਨੂੰ ਡਾਕਟਰ ਸਾਹਿਬ ਕਹਿ ਰਹੇ ਨੇ ਕਿ ਸਾਢੇ ਤਿੰਨ ਸੌ ਸੀ ਨਿਮਾਣੇ ਨੂੰ ਦਿੰਦੇ ਆ ਇੱਕ ਬੋਤਲ ਪਿੱਛੇ ਕਮਿਸ਼ਨ।
ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਹੁਣ ਇਹ ਆਸਟ੍ਰੇਲੀਆ ਜਿਹੜੇ ਨੇ ਭੱਜ ਚੁੱਕੇ ਹੋਏ ਨੇ। ਇਹਨਾਂ ਦੇ ਕਹਿਣ ਦੇ ਮੁਤਾਬਿਕ ਆਸਟ੍ਰੇਲੀਆ ਨੇ ਕਿ ਜਦੋਂ ਤਾਂ ਸਿਵਲ ਸਰਜਨ ਨੇ ਲੈਟਰ ਜਿਹੜਾ ਦਿੱਤੀ ਸੀਗੀ, ਉਸ ਤੋਂ ਬਾਅਦ ਇਹ ਖੂਨ ਜਿਹੜਾ ਨਾ ਖੂਨਦਾਨ ਜਿਹੜਾ ਮਹਾਦਾਨ ਕਿਹਾ ਜਾਂਦਾ ਸੀਗਾ, ਉਹ ਬੰਦ ਕਰ ਦਿੱਤਾ ਗਿਆ, ਉਹ ਤੇ ਮੋਹਰ ਲਗਾ ਦਿੱਤੀ ਗਈ ਹੈ। ਲੇਕਿਨ Ludhiana ਸ਼ਹਿਰ ਦੇ ਵਿੱਚ ਕਈ ਐਸੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਬਾਰੇ ਸੋਚਿਆ ਨਹੀਂ ਜਾ ਸਕਦਾ, ਲੇਕਿਨ ਇੱਕ ਸ਼ਖਸ ਆਪਣਾ ਖੂਨ ਦਿੰਦਾ ਕਿਸੇ ਜਾਨ ਬਚਾਉਣ ਵਾਸਤੇ, ਲੇਕਿਨ ਉਹਨਾਂ ਖੂਨਾਂ ਨੂੰ ਹੀ ਵੇਚਿਆ ਵੇਚਣ ਦਾ ਵਪਾਰ ਕਰ ਲਿੱਤਾ ਜਾਵੇ ਤਾਂ ਆਖਿਰ ਇਨਸਾਨੀਅਤ ਚੰਦ ਪੈਸਿਆਂ ਖਾਤਰ ਹੀ ਰੁੱਲ ਗਈ ਹੈ।
ਸਰ, ਇੱਕ ਅ, ਤੁਹਾਡੇ ਕੋਲ ਪੁੱਛਣਾ ਸੀਗਾ, ਜਿਹੜੀ ਨਿਮਾਣਾ ਜਿਹੜੇ ਚਲਾਉਂਦਾ ਸੀਗਾ ਬਲੱਡ ਸੇਵਾ ਸੁਸਾਇਟੀ, ਉਹਦਾ ਕੀ ਮਾਮਲਾ ਕੀ ਹੈ ਕਿ ਉਹਨੂੰ ਅ, ਬੰਦ ਕਰ ਦਿੱਤਾ ਗਿਆ, ਕਿ ਬਲੱਡ ਬਾਹਰ ਵੇਚਦਾ ਸੀਗਾ ਸਰ?
ਨਹੀਂ, ਹਾਲ ਦੀ ਘੜੀ ਕੋਈ ਨਹੀਂ, ਪੈਂਡਿੰਗ ਇਨਕੁਆਇਰੀ ਹੈ ਜੀ।
ਇਨਕੁਆਇਰੀ ਪੈਂਡਿੰਗ ਹੈ ਜੀ ਸਰ।
Ludhiana ਕੈਮਰਾ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana ਲਾਈਵ।